ਚਾਹੇ ਤਾਂ ਆਪਣਾ ਘਰ ਵਾਲਾ ਸ਼ੀਸ਼ਾ ਜੀ, ਚਾਹੇ ਆਪਣੀ ਗੱਡੀ ਦਾ ਸ਼ੀਸ਼ਾ, ਕਾਰ ਚਲਾਉਂਦੇ ਆ ਜਿਹੜੀ, ਉਹ ਤੇ ਆਹ ਪਰਮਾਨੈਂਟ ਹੀ ਦਾਗ ਪੈ ਜਾਂਦੇ ਆ, ਦੇਖੋ ਤੁਸੀਂ।
ਹਾਂਜੀ, ਹਾਂ, ਇਹ ਦਾਗ ਮੋਟਰਸਾਈਕਲ ਦੇ ਸ਼ੀਸ਼ਿਆਂ ਦੇ, ਘਰਾਂ ਦੇ ਸ਼ੀਸ਼ਿਆਂ ਤੇ, ਗੱਡੀ ਦੇ ਸ਼ੀਸ਼ਿਆਂ ਤੇ ਪੈ ਜਾਂਦੇ ਨੇ।
ਹਾਂ, ਘਰਾਂ ਵਾਲੇ ਸ਼ੀਸ਼ਿਆਂ ਦੇ, ਗੱਡੀ ਦੇ ਸ਼ੀਸ਼ਿਆਂ ਦੇ ਇਹ ਦਾਗ ਜਾਂਦੀ ਨਹੀਂ ਹੈਗੇ। ਤੁਸੀਂ ਆਹ ਦੇਖ ਲਓ,
ਇਹ ਪਾਣੀ ਮਾਰਨ ਨਾਲ ਤਾਂ ਜਮਾਂ ਨਹੀਂ ਜਾਂਦੇ, ਹਲਕੇ ਜਿਹੇ ਮਿਟ ਜਾਂਦੇ ਨੇ, ਫੇਰ ਆ ਜਾਂਦੇ ਨੇ।
ਤੁਸੀਂ ਐਂ ਲਾ ਲਓ ਆਹ ਸ਼ੀਸ਼ੇ ਨੂੰ ਮਹੀਨਾ ਹੋਇਆ ਇੱਕ ਲਿਆਂਦੇ ਨੂੰ, ਤੁਸੀਂ ਇਹਦੀ ਹਾਲਤ ਦੇਖ ਲਓ ਕੀ ਹੋ ਰਹੀ ਹੈ। ਇੱਕ ਮਹੀਨੇ 'ਚ ਹੀ ਇਹਦੇ ਦਾਗ ਜੰਮਣੇ ਸ਼ੁਰੂ ਹੋ ਗਏ।
ਠੀਕ ਹੈ।
ਜਿਹੜਾ ਜਿਹੜਾ ਆਪਾਂ ਅੱਜ ਐਕਸਪੈਰੀਮੈਂਟ ਕਰਾਂਗੇ, ਇਹਨੂੰ ਸਾਫ਼ ਕਰਨ ਦਾ ਕਰਾਂਗੇ, ਤੇ ਉਦੋਂ ਮੁੜ ਕੇ ਤੁਹਾਡੇ ਦਾਗ ਕਦੇ ਪੈਂਦੀ ਨਹੀਂ ਗੀ ਤੇ ਸਾਰੀ ਜ਼ਿੰਦਗੀ ਨਹੀਂ ਲੋੜ ਤੁਹਾਨੂੰ ਸਾਫ਼ ਕਰਨ ਦੀ।
ਸਾਰੀ ਜ਼ਿੰਦਗੀ ਸਾਫ਼ ਰਹੂਗਾ ਇਹ। ਬਸ ਮੇਨ ਗੱਲ ਇਹ ਹੈ ਵੀ ਇਹ ਦਾਗ ਭੱਜ ਜਾਣੇ, ਦਾਗ ਭੱਜਦੇ ਨਹੀਂ ਹੈਗੇ ਛੇਤੀ ਛੇਤੀ।
ਹਾਂ ਹਾਂ, ਜਦੋਂ ਐਕਸਪੈਰੀਮੈਂਟ ਕਰਤਾ ਤੁਸੀਂ ਕਹੋਗੇ ਵੀ ਹੁਣੀ ਲਾਇਆ ਇਹ ਲਿਆ ਕੇ ਸ਼ੀਸ਼ਾ।
ਜਿਹੜੇ ਆ ਦਾਗ ਨੇ, ਆਹ ਦਾਗ ਭੱਜਦੇ ਨਹੀਂ। ਆਹ ਦੇਖੋ ਤੁਸੀਂ ਕਿਵੇਂ, ਤੁਹਾਨੂੰ ਦਿਖ ਰਹੇ ਹੋਣ ਜੀ, ਆਹ ਦੇਖੋ ਤੁਸੀਂ ਕਿਵੇਂ ਪੈ ਰਹੇ ਨੇ ਆਹ ਦਾਗ ਲਕੀਰਾਂ।
ਹਾਂ, ਨਵਾਂ ਨਕੋਰ ਸ਼ੀਸ਼ਾ ਕੱਢ ਦਾਂਗੇ ਆਪਾਂ ਅੱਜ।
ਲੈ ਦਿਖਾਓ ਜੀ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤਣੀਆਂ ਨੇ, ਕਿਵੇਂ ਇਹਨੂੰ ਸਾਫ਼ ਕਰਨਾ।
ਆਪਾਂ ਵਰਤਣਾ ਕੀ ਹੈ ਜੀ? ਇੱਕ ਤਾਂ ਹੈਗਾ ਆਪਣੇ ਕੋਲੇ ਆਲੂ,
ਆਲੂ, ਠੀਕ ਹੈ।
ਆਲੂ ਨੂੰ ਕੱਟਣਾ ਵਿਚੋਂ,
ਆਲੂ ਨਵਾਂ, ਪੁਰਾਣਾ, ਛੋਟਾ, ਵੱਡਾ, ਠੀਕ ਹੈ।
ਕੋਈ ਮਰਜ਼ੀ ਹੋਵੇ ਜੀ ਆਲੂ। ਤੇ ਇੱਕ ਆਹ ਆਪਣਾ ਕੈਮੀਕਲ ਤਿਆਰ ਕਰਿਆ ਹੋਇਆ ਇਹ।
ਇਹ ਕਾਹਦਾ ਕੈਮੀਕਲ ਹੈ?
ਇਹ ਤੁਹਾਨੂੰ ਬਾਅਦ ਚ ਦੱਸਾਂਗੇ, ਪਹਿਲਾਂ ਤੁਹਾਨੂੰ ਆਪਾਂ ਇਹਦਾ ਕੰਮ ਕਰਕੇ ਦਿਖਾਉਂਦੇ ਹਾਂ ਇਹਦਾ ਵੀ ਕੰਮ ਕੀ ਹੈ ਇਹਦਾ।
ਚਲੋ ਸਾਨੂੰ ਸੀਸਾ ਬਿਲਕੁਲ ਸਾਫ਼ ਕਰਕੇ ਦਿਖਾ ਦਿਓ।
ਹਾਂ, ਐਵੇਂ ਐਵੇਂ ਲਾ ਲੈਣਾ ਜੀ, ਜਿਵੇਂ ਫੇਸ਼ੀਅਲ ਕਰਿਆ ਕਰਦੇ ਨੇ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਹਾਂ, ਤੁਸੀਂ ਇਹਦੇ ਪਾਣੀ ਦੇ ਛਿੱਟੇ ਮਾਰ ਲਓ।
ਘੋਲ ਦੇ ਵਿੱਚ ਆਲੂ ਘਸਾਉਣਾ, ਪਾਣੀ ਛੱਡ। ਠੀਕ ਹੈ ਜੀ। ਆਹ ਦੇਖ ਲਓ ਜੀ ਹਾਲਤ, ਤੁਸੀਂ ਦੇਖ ਲਓ ਸੀਸੇ ਦੀ ਕੀ ਹੋ ਰਹੀ ਹੈ ਕਿ ਕੋਈ ਵੀ ਸੀਸਾ ਸਾਫ਼ ਕਰ ਸਕਦੇ ਹੋ ਤੁਸੀਂ ਉਹਦੇ ਨਾਲ, ਚਾਹੇ ਤੁਹਾਡੀ ਗੱਡੀ ਦਾ ਬਾਹਰਲਾ ਸੀਸਾ ਹੈ, ਅੰਦਰੋਂ ਸੀਸੇ ਨੇ ਆਹ ਜਿਹੜੇ ਪਰਮਾਨੈਂਟ ਦਾਗ ਪੈ ਗਏ।
ਹਾਂ, ਕੋਈ ਮਰਜ਼ੀ ਸ਼ੀਸ਼ਾ ਜੀ। ਹਾਂ ਹਾਂ,
ਇਹ ਚੀਜ਼ਾਂ ਘਰੇ ਹੀ ਮਿਲ ਜਾਣਗੀਆਂ ਜਿਹੜਾ ਘੋਲ ਤਿਆਰ ਕਰਿਆ।
ਘਰੀ ਘਰੀ ਆਲੂ ਵੀ ਘਰੀ ਆਪਣੇ, ਆ ਘੋਲ ਵਾਲੀ ਚੀਜ਼ ਵੀ ਆਪਣੇ ਘਰੇ ਮਿਲ ਜਾਂਦੀ।
ਘੋਲ ਵਾਲੀ ਚੀਜ਼ ਦੱਸ ਦਿਓ ਇਹਦੇ ਵਿੱਚ ਕੀ ਪਾਇਆ ਹੋਇਆ।
ਹਾਂ, ਇਹ ਵੀ ਦੱਸਾਂਗੇ ਤੁਹਾਨੂੰ।
ਠੀਕ ਹੈ, ਘਸਾ ਦਿਓ ਜੀ ਇਹਦੇ ਆਲੂ ਤੇ ਇਹਦਾ ਘੋਲ ਮਾਰ ਰਹੇ ਨੇ ਸ਼ਰਮਾ ਜੀ, ਆ ਤੁਸੀਂ ਦੇਖ ਲਓ।
ਹਾਂ, ਤੁਸੀਂ ਐਂ ਕਹੋਗੇ ਵੀ ਸ਼ੀਸ਼ਾ ਹੁਣੀ ਲੈ ਕੇ ਆਂਦੇ।
ਤੇ ਸੀਸੇ ਤੇ ਪਰਮਾਨੈਂਟ ਰੇਤਾ ਜੰਮਿਆ ਹੋਇਆ ਜੀ ਅੰਦਰਲੇ ਪਾਸੇ।
ਹਾਂ
ਆਹ ਦੇਖ ਲਓ ਸ਼ਰਮਾ ਜੀ ਕਰੀ ਜਾਂਦੇ ਨੇ, ਛੇਤੀ ਛੇਤੀ ਦਿਖਾਓ ਜੀ ਸਾਨੂੰ ਸਾਫ਼ ਕਰਕੇ। ਤੇ ਦੂਜਾ ਨੰਬਰ ਇਹਦਾ ਸਾਰਾ ਸਾਨੂੰ ਘੋਲ ਦੱਸ ਦਿਓ ਵੀ ਕਿਵੇਂ ਬਣੂਗਾ, ਕਿਹੜੀਆਂ ਜਿਹੜੀਆਂ ਇਹ ਸਭ ਤੋਂ ਵੱਧ ਕੰਮ ਜਿਹੜਾ ਇਹਦੇ ਵਿੱਚ ਘੋਲ ਪਾਇਆ ਇਹ ਕਰਦਾ ਜਾਂ ਆਲੂ ਦਾ ਵੱਧ ਕੰਮ ਹੈ?
ਹਾਂ, ਇਹ ਆਲੂ ਵੀ ਕਰਦੇ ਜੀ ਤੇ ਜਿਹੜਾ ਆਪ ਵੀ ਕਰਦੇ, ਕੈਮੀਕਲ ਵੀ ਕਰਦੇ।
ਕੈਮੀਕਲ ਸਭ ਤੋਂ ਜ਼ਰੂਰੀ ਹੈ ਜਿਹੜਾ ਆਪਾਂ ਇਹਦੇ ਵਿੱਚ ਪਾਇਆ ਹੋਇਆ।
ਹਾਂ
ਠੀਕ ਹੈ ਜੀ, ਚੰਗੀ ਤਰ੍ਹਾਂ ਕਰੋ ਜੀ ਸਾਫ਼। ਲਓ ਜੀ ਆਲੂ ਦੇ ਘੋਲ ਨਾਲ ਇਹ ਤੁਸੀਂ ਕਰਕੇ ਦੇਖ ਰਹੇ ਹੋ ਜੀ ਘਰੇ, ਇਹਦਾ ਟ੍ਰਿਕ ਵੀ ਕੋਈ ਉਹ ਨਹੀਂ ਹੈਗੀ ਵੀ ਕੁਛ ਬਾਹਰੋਂ ਲੈ ਕੇ ਆਉਣਾ ਤੁਸੀਂ ਨੇ, ਸਿੰਪਲ ਹੈ ਇਹਦਾ ਜਮਾਂ।
ਹਾਂ, ਕੋਈ ਔਖਾ ਕੰਮ ਨਹੀਂ ਹੈਗਾ ਵੀ ਕੁਛ ਲੈਣਾ ਤੁਸੀਂ ਬਾਜ਼ਾਰ, ਜੇ ਤੁਹਾਨੂੰ ਲੈਣੀ ਪਈ ਤਾਂ 1 ਰੁਪਏ ਦੀ ਚੀਜ਼ ਲੈਣੀ ਪਊ ਵੱਧ ਤੋਂ ਵੱਧ।
ਜੇ ਘਰੇ ਨਾ ਹੋਈ, ਵੈਸੇ ਤਾਂ ਘਰੇ ਹੀ ਹੈ ਉਹ ਚੀਜ਼ ਮੈਨੂੰ ਲੱਗਦਾ ਜਿਹੜੀ ਚੀਜ਼ ਤੁਸੀਂ।
ਹਾਂ, 1 ਰੁਪਏ ਘਰ ਹੀ ਮਿਲ ਜਾਂਦੀ, ਹਰ ਇੱਕ ਦੇ ਘਰ ਹੀ ਹੁੰਦੀ ਹੈ ਉਹ ਚੀਜ਼।
ਠੀਕ ਹੈ। ਲਓ ਜੀ ਹੋਈ ਜਾਂਦਾ ਜੀ ਕੈਮੀਕਲ ਤਿਆਰ। ਤੁਸੀਂ ਦੇਖ ਵੀ ਲਈਓ ਆਪ ਇਹ ਕੈਮੀਕਲ ਨਾਲ ਸੀਸਾ ਸਾਫ਼ ਕਰਿਆ ਹੋਇਆ ਵੀ ਕਿੰਨਾ ਕੁ ਜ਼ਿਆਦਾ ਸਾਫ਼ ਹੁੰਦਾ।
ਹਾਂ,
ਤੇ ਤੁਸੀਂ ਅਖਬਾਰ ਮਾਰਦੇ ਹੋ ਜਾਂ ਕੋਈ ਹੋਰ ਚੀਜ਼ ਮਾਰਦੇ ਹੋ, ਠੀਕ ਹੈ, ਸਰਫ ਮਾਰਦੇ ਹੋ, ਪਰ ਉਹ ਪਰਮਾਨੈਂਟ ਦਾਗ ਨਹੀਂ ਪਰ ਉਹ ਜਾਂਦੇ ਹੈਗੇ।
ਸੌ ਕੁਛ ਕਰਦੇ ਨੇ, ਜਾਂਦੀ ਨਹੀਂ ਬਈ ਦਾਗ, ਭੈੜੀ ਬਹੁਤ ਲੱਗਦਾ ਸ਼ੀਸ਼ਾ ਜਦੋਂ ਦਾਗ ਪੈ ਜਾਂਦੇ ਆ।
ਤੇ ਇਹ ਸੀਸਾ ਮੈਨੂੰ ਲੱਗਦਾ ਵੀ ਲਗਭਗ ਸਾਫ਼ ਹੋਣ ਲੱਗ ਗਿਆ।
ਹਾਂ
ਇੱਧਰਲੇ ਪਾਸੋਂ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਦੇਖ ਲਓ ਕਿਹੜਾ ਹੁਣ ਪਾਣੀ ਮਾਰਨਾ ਪਊਗਾ ਤੇ ਮੈਨੂੰ ਲੱਗਦਾ ਵੀ ਦਾਗ ਤਾਂ ਇਸ ਲੱਗ ਰਿਹਾ ਵੀ ਖਤਮ ਹੋ ਜਾਣਗੇ।
ਹਾਂ,
ਕੀ ਲੱਗਦਾ ਸ਼ਰਮਾ ਜੀ, ਹੋਣਗੇ ਸਾਰੇ ਦਾਗ ਖਤਮ?
ਹੋਣਗੇ ਜੀ, ਅਸੀਂ ਆਪ ਕਰਦੇ ਰਹੇ ਹਾਂ ਆਪਦੇ ਘਰੇ ਇਹ।
ਠੀਕ ਹੈ।
ਮੈਂ ਚੱਲ ਅੱਜ ਦੋਸਤਾਂ ਨਾਲ ਵੀ ਸ਼ੇਅਰ ਕਰਦੀ ਇਹ ਚੀਜ਼।
ਲਓ ਜੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਲੋਕ ਆ ਸ਼ੀਸ਼ਿਆਂ ਦੀ ਪਰੇਸ਼ਾਨੀ ਤੋਂ ਦੁਖੀ ਨੇ।
ਹਾਂ,
ਇਹ ਦਾਗ ਹਰੇਕ ਜੇ ਕਿਤੇ ਦਫ਼ਤਰ 'ਚ ਸ਼ੀਸ਼ੇ ਲੱਗੇ ਹੋਏ ਨੇ ਉੱਥੇ ਵੀ ਪੈ ਜਾਂਦੇ ਨੇ।
ਉੱਥੇ ਹੀ ਪੈ ਜਾਂਦੇ ਨੇ ਬਈ।
ਠੀਕ ਹੈ, ਵੱਡੇ ਵੱਡੇ ਸ਼ੀਸ਼ਿਆਂ ਦੇ ਤਾਂ ਚਲੋ ਬਹੁਤ ਛੋਟਾ ਸ਼ੀਸ਼ਾ ਹੈ।
ਲੈ ਹੁਣ ਤੁਹਾਨੂੰ ਇਹਦਾ ਦਿਖਾਉਂਦੇ ਆ ਵੀ ਕਿੰਨਾ ਕੁ ਰੰਗ ਦਿਖਾਇਆ ਇਹ ਚੀਜ਼ ਨੇ।
ਹਾਂਜੀ, ਪਾਣੀ ਮਾਰ ਦਿਓ ਜੀ ਸ਼ੀਸ਼ੇ ਤੇ, ਤੁਹਾਨੂੰ ਪਤਾ ਲੱਗ ਜੂਗਾ ਆਪੇ ਜਦੋਂ ਸਾਫ਼ ਹੋ ਗਿਆ। ਲਓ ਜੀ ਸ਼ੀਸ਼ਾ ਸਾਫ਼ ਹੋਈ ਜਾਂਦਾ, ਮਾਰ ਦਿਓ ਜੀ ਪਾਣੀ, ਉੱਤੋਂ ਹੀ ਮਾਰ ਦਿਓ ਜੀ ਸਾਰੇ ਤੇ ਚੰਗੀ ਤਰ੍ਹਾਂ ਭਰ ਕੇ।
ਲਓ ਜੀ, ਦਾਗ ਸਾਨੂੰ ਇੱਕ ਵੀ ਦਾਗ ਨਹੀਂ ਦਿਖ ਰਿਹਾ ਜੀ ਸ਼ੀਸ਼ੇ ਤੇ।
ਦੇਖੋ ਜੀ।
ਹਲੇ ਤਾਂ ਆਪਾਂ ਨੇ ਥੋੜਾ ਜਿਹਾ ਘਸਾਇਆ ਵੀ ਕਾਹਲ ਦੇ ਵਿੱਚ ਹੈ ਇਹ ਕੈਮੀਕਲ।
ਨਾ ਨਾ, ਓਕੇ ਹੈ ਜੀ।
ਪਰ ਇੱਕ ਵੀ ਦਾਗ ਨਹੀਂ ਦਿਖ ਰਿਹਾ। ਤੁਸੀਂ ਇਹਨੂੰ ਵੱਧ ਟਾਈਮ ਮਾਰ ਸਕਦੇ ਹੋ, ਪਰ ਇੱਕ ਵੀ ਦਾਗ ਨਹੀਂ ਦਿਖ। ਲੈ ਛੱਡ ਦਿਓ ਜੀ ਪਾਣੀ ਮਾਰ ਕੇ, ਇੱਕ ਵਾਰੀ ਪਾਣੀ ਮਾਰ ਕੇ ਸਾਈਡ ਤੇ ਹੋ ਜਾਓ ਜੀ। ਲਓ ਜੀ, ਸ਼ੀਸ਼ਾ ਚੈੱਕ ਕਰ ਲਓ ਜੀ ਤੁਸੀਂ ਆਪ।
ਧੋ ਦੀ ਇੱਕ ਵਾਰ, ਲੱਗ ਰਿਹਾ ਜੀ ਕੈਮੀਕਲ।
ਲੱਗ ਰਿਹਾ ਜੀ, ਚੱਲ ਧੋ ਦਿਓ ਜੀ, ਕੈਮੀਕਲ ਨਾ ਰਹਿ ਜੇ ਜੰਮਿਆ ਹੋਇਆ।
ਫਰਾਲਾ ਕਹਿੰਦਾ ਵੀ ਸਾਫ਼ ਤਾਂ ਹੋਇਆ ਜੀ।
ਸਾਫ਼ ਹੈ ਜੀ, ਚਿਲਕਣ ਲੱਗ ਗਿਆ ਜੀ, ਸ਼ੀਸ਼ਾ ਤਾਂ ਨਵਾਂ ਬਣ ਗਿਆ ਜੀ ਜਮਾਂ।
ਦੇਖੋ, ਲੱਗਦਾ ਵੀ ਹੁਣੀ ਲਾ ਕੇ ਲਿਆਏ।
ਲਓ ਜੀ, ਦੇਖ ਲਓ ਤੁਸੀਂ ਚੰਗੀ ਤਰ੍ਹਾਂ। ਆਹ ਦੇਖੋ ਜੀ, ਦੇਖੋ ਜੀ ਸ਼ੀਸ਼ਾ।
ਜਮਾਂ ਐਨ ਨਵਾਂ ਨਕੋਰ ਸ਼ੀਸ਼ਾ ਹੋ ਗਿਆ।
ਲਓ ਜੀ, ਇੱਕ ਵੀ ਦਾਗ ਲੈ ਕੈਮੀਕਲ ਚ ਦੱਸ ਦਿਓ ਜੀ।
ਕਿਤੇ ਵੀ ਇੱਕ ਵੀ ਦਾਗ ਨਹੀਂ ਹੈਗਾ। ਵਰਤਣਾ ਕੀ ਹੈ ਤੁਸੀਂ?
ਹਾਂਜੀ।
ਇੱਕ ਤਾਂ ਹੈਗੀ ਆਪਣੇ ਕੋਲੇ ਸੌਸ ਵਾਲੀ ਪੁੜੀ।
Tomato sauce.
Tomato sauce.
ਜਾਂ ਘਰੇ ਸੌਸ ਪਈ ਹੋਵੇ।
ਘਰੇ ਪਈ ਹੁੰਦੀ ਆਪਣੇ।
ਇੱਕ
ਇੱਕ ਹੈ ਕਿ ਕੋਲਗੇਟ ਆਪਣੇ ਕੋਲ।
ਕੋਲਗੇਟ।
ਜਿਹੜਾ ਆਪਾਂ ਬੁਰਸ਼ ਕਰਦੇ ਹਾਂ।
ਠੀਕ ਹੈ, ਇਹਨਾਂ ਦੋਨਾਂ ਦਾ ਘੋਲ ਤਿਆਰ ਕਰਿਆ।
ਦੋਨਾਂ ਨੂੰ ਮਿਲਾ ਕੇ ਤੁਸੀਂ ਆਲੂ ਚ ਲਾ ਕੇ ਆਪਦਾ ਰਗੜ ਦਿਓ, ਜੇ ਗੱਡੀ ਦਾ ਸ਼ੀਸ਼ਾ
ਆਲੂ ਤੇ ਲਾ ਕੇ। ਕਿਸੇ ਵੀ ਤਰ੍ਹਾਂ ਦਾ ਸ਼ੀਸ਼ਾ ਹੈ, ਕਾਲਾ ਸ਼ੀਸ਼ਾ ਹੈ, ਚਿੱਟਾ ਸ਼ੀਸ਼ਾ ਹੈ, ਮੋਟਰਸਾਈਕਲ ਦਾ ਸ਼ੀਸ਼ਾ ਹੈ।
ਘਰੇ ਲੱਗੀ ਆਪਣੇ।
ਠੀਕ ਹੈ, ਓਕੇ ਹੈ ਜੀ, ਸ਼ੇਅਰ ਕਰ ਦਿਓ ਜ਼ਰੂਰ।